ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ ਕਿਸਾਨ ਭਰਾਵੋ, ਮੈਂ ਮਨਪ੍ਰੀਤ ਸਿੰਘ JS agriculture ਤੋਂ। ਹਾਂਜੀ ਕਿਸਾਨ ਭਰਾਵੋ, ਅੱਜ ਜਿਹੜੀ ਆਪਾਂ ਨਵੀਂ ਵੀਡੀਓ ਲੈ ਕੇ ਆ ਰਹੇ ਹਾਂ, 2025 ਕੱਦੂ ਵਾਲੀ ਹੈਰੋ ਆ ਨਿਊ ਮਾਡਲ ਦੇ ਵਿੱਚ। ਇਹਦੇ ਰੋਟਾਵੇਟਰ ਵਾਲਾ ਡਾਲਾ ਲਗਾਇਆ ਗਿਆ ਕੱਦੂ ਵਿੱਚ suhaga ਮਾਰਨ ਵਾਸਤੇ। ਇਹ Harrow 9-9 ਦੀ Harrow ਆ। ਤਕਰੀਬਨ ਇਹਦੇ ਵਿੱਚ ਆਪਾਂ 7-7 ਦੀ, 8-8 ਦੀ, 9-9 ਦੀ, 10-10 ਦੀ ਸਾਰੇ ਮਾਡਲ ਤਿਆਰ ਕਰਦੇ ਆ। ਤੇ ਕੰਪੈਕਟ ਮਾਡਲ ਵਾਲਾ ਫਰੇਮ ਹੈ ਜੀ, ਰੋਟਾਵੇਟਰ ਵਾਲਾ ਡਾਲਾ ਲਾਇਆ, ਚਾਰ ਸਪਰਿੰਗ ਲਾਏ ਨੇ ਤੇ ਜੂਸੀ ਬੈਰਿੰਗ ਲਗਾਏ ਨੇ। ਬਹੁਤ ਵਧੀਆ ਕੁਆਲਿਟੀ ਦਾ ਸਮਾਨ ਲਗਾਇਆ ਤੇ ਬੜੀ ਆਸਾਨੀ ਦੇ ਨਾਲ ਟਰੈਕਟਰ ਚੱਲਦਾ, ਕੋਈ ਲੋਡ ਨਹੀਂ, ਬਹੁਤ ਆਸਾਨੀ ਦੇ ਨਾਲ, ਤੇ ਜ਼ਮੀਨ ਵੀ ਪੂਰੀ ਪੱਧਰ ਰੱਖਦਾ। ਬਹੁਤ ਨਜ਼ਾਰੇ ਵਾਲੀ ਚੀਜ਼ ਹੈ। ਤੇ ਕਿਸਾਨ ਭਰਾਵੋ, ਤੇ ਤੁਹਾਡਾ ਕੱਦੂ ਕਰਨਾ ਬਹੁਤ ਸੌਖਾ ਤੇ ਜੀਰੀ ਲਾਉਣਾ ਇਹਨੂੰ, ਜੀਰੀ ਵੀ ਬਹੁਤ ਆਸਾਨੀ ਨਾਲ ਲੱਗਦੀ ਹੈ ਤੇ ਪਾਣੀ ਵੀ ਬਹੁਤ ਘੱਟ ਪੀਂਦੀ ਹੈ ਜ਼ਮੀਨ, ਤੇ ਤੇਲ ਦੀ ਬਹੁਤ ਬਚਤ ਹੁੰਦੀ ਹੈ। ਬਾਰ-ਬਾਰ suhaga ਪਾਉਣਾ, ਅਲੱਗ ਤੋਂ ਕੱਦੂ ਵਾਲੀ ਹੈਰੋ ਯੂਜ਼ ਕਰਨੀ ਜਾਂ ਰੋਟਾਵੇਟਰ, ਤਾਂ ਇੱਕ ਵਾਰ ਚ 2 ਇਨ 1 ਦੋਨੇ ਕੰਮ ਇੱਕ ਵਾਰ ਚ ਨਿਬੜ ਜਾਂਦੇ ਨੇ। ਇਹ ਸਾਡੀ Harrow ਕਿਸਾਨ ਭਰਾਵੋ ਤੁਹਾਨੂੰ ਕਿਵੇਂ ਲੱਗੀ, ਸਾਰਿਆਂ ਨੇ ਆਪਣਾ ਕਮੈਂਟ ਕਰਕੇ ਦੱਸਣਾ। ਜੇ ਆਪਦੀ ਵੀ ਤੁਸੀਂ ਕੋਈ ਰਾਏ ਦੇਣਾ ਚਾਹੁੰਦੇ ਹੋ, ਜਿਵੇਂ ਕੋਈ ਵੀ ਤੁਹਾਨੂੰ ਲੱਗਦਾ ਵੀ ਅਸੀਂ Harrow ਇਸ ਤਰ੍ਹਾਂ ਦੀ ਬਣਵਾਉਣਾ ਚਾਹੁੰਦੇ ਹਾਂ ਕੱਦੂ ਵਾਸਤੇ, ਕਿਸੇ ਵੀ ਤਰ੍ਹਾਂ ਦਾ ਇੰਪਲੀਮੈਂਟ, ਆਪਾਂ ਹੁਣ ਆਰਡਰ ਤੇ ਤਿਆਰ ਆ, ਆਲ ਇੰਡੀਆ ਦੇ ਵਿੱਚ ਡਿਲੀਵਰੀ ਆ। ਸਕਰੀਨ ਦੇ ਵਿੱਚ ਆਪਣੇ ਨੰਬਰ ਚੱਲ ਰਹੇ ਨੇ ਕਿਸਾਨ ਭਰਾਵੋ, ਤੇ ਫੋਨ ਕਰਕੇ ਤੁਸੀਂ ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਲੈ ਸਕਦੇ ਹੋ। ਤੇ ਇਹ ਚਾਰ ਸਪਰਿੰਗਾਂ ਦੇ ਵਿੱਚ ਜੂਸੀ ਬੈਰਿੰਗਾਂ ਦੇ ਨਾਲ ਤੇ ਹੈਵੀ ਡਿਊਟੀ ਤਵੇ ਤੇ ਵਧੀਆ ਸਪੂਲਾਂ ਦੇ ਨਾਲ, ਵਧੀਆ ਸ਼ਾਫਟਾਂ ਦੇ ਨਾਲ, ਫਰੇਮ ਦੇ ਨਾਲ ਮਾਡਲ ਤਿਆਰ ਕੀਤਾ ਗਿਆ ਹੈ। ਤਕਰੀਬਨ ਕਿਸਾਨ ਭਰਾਵੋ ਇਹ 4 ਕੁਇੰਟਲ ਦਾ ਮਾਡਲ ਹੈ, 4 ਕੁਇੰਟਲ ਦਾ ਇਸ ਦੇ ਵਿੱਚ ਵਜਨ ਹੈ 9-9 ਦੀ Harrow ਦੇ ਵਿੱਚ ਡਾਲਾ ਲਗਾ ਕੇ। ਇਹ ਕਿਸ ਤਰ੍ਹਾਂ ਲੱਗੀ, ਸਾਰਿਆਂ ਨੇ ਆਪੋ ਆਪਣਾ ਕਮੈਂਟ ਕਰਕੇ ਦੱਸਣਾ ਤੇ ਵੀਡੀਓ ਨੂੰ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਧੰਨਵਾਦ।
ਫੋਨ ਜੇ ਨੂੰ ਕਰਤੀ, ਦੁਕਾਨ ਜੀ ਖਾਲੀ ਜੀ ਲੱਗਦੀ ਸੀ। ਮੈਂ ਵੇਚਦਾ ਨਹੀਂ ਹੁੰਦਾ। ਲੈ ਤੇ ਤਿਆਰ ਕਰ ਲਿੰਕਾਂ ਲਾ ਕੇ ਦੇ ਦਾਂਗੇ ਲਿੰਕ।